ਤਸਵੀਰਾਂ ਪਿੰਡ ਹਿਸਾਨਵਾਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਪਰਿਵਾਰ ਦੇ ਵੱਲੋਂ ਆਪਣੇ ਨੌਜਵਾਨ ਮ੍ਰਿਤਕ ਮੁੰਡੇ ਦੀ ਮ੍ਰਿਤਕ ਦੇਹ ਬੀਤੇ 3 ਦਿਨਾਂ ਤੋਂ ਆਪਣੇ ਘਰ ਦੇ ਵਿੱਚ ਰੱਖੀ ਹੋਈ ਹੈ। ਦੱਸ ਦਈਏ ਕਿ ਇਸ ਪਰਿਵਾਰ ਨੇ ਆਰੋਪ ਲਗਾਏ ਨੇ ਕਿ ਉਹਨਾਂ ਦੇ ਮੁੰਡੇ ਨੂੰ ਉਸ ਦਾ ਹੀ ਇੱਕ ਦੋਸਤ ਘਰੋਂ ਕੰਮ ਲੱਭਣ ਦੀ ਗੱਲ ਕਹਿ ਕੇ ਲੈ ਜਾਂਦਾ ਹੈ ਅਤੇ ਬਾਅਦ ਦੇ ਵਿੱਚ ਫੋਨ ਕੀਤਾ ਜਾਂਦਾ ਹੈ ਕਿ ਸਾਨੂੰ ਕੁਝ ਮੁੰਡੇ ਪੈ ਗਏ ਹੈ ਅਤੇ ਲੜਾਈ ਹੋ ਗਈ ਹੈ, ਜਿਸ ਤੋਂ ਬਾਅਦ ਰਾਤ 2:30 ਵਜੇ ਦੇ ਕਰੀਬ ਫੋਨ ਕਰਕੇ ਦੱਸਿਆ ਜਾਂਦਾ ਹੈ ਕਿ ਉਹਨਾਂ ਦੇ ਮੁੰਡੇ ਦੀ ਮੌਤ ਹੋ ਗਈ ਹੈ। ਪਰਿਵਾਰ ਨੇ ਕਿਹਾ ਹੈ ਕਿ ਪਿੰਡ ਲੱਖੋ ਕੇ ਬਹਿਰਾਮ ਦੇ ਨਜ਼ਦੀਕ ਉਹਨਾਂ ਦੇ ਬੇਟੇ ਦੀ ਲਾਸ਼ ਉਹਨਾਂ ਨੂੰ ਮਿਲਦੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਹੁਣ ਇੱਕ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਹੈ ਕਿ ਉਹਨਾਂ ਦੇ ਪੁੱਤ ਦਾ ਨਾਲਦਿਆਂ ਵੱਲੋਂ ਹੀ ਕਤਲ ਕਰ ਦਿੱਤਾ ਗਿਆ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਇੱਕ ਸ਼ਖਸ ਨੂੰ ਹਿਰਾਸਤ ਵਿੱਚ ਵੀ ਲੈ ਲਿਆ ਗਿਆ, ਪਰ ਪਰਿਵਾਰ ਇਸ ਤੋਂ ਸੰਤੁਸ਼ਟ ਨਹੀਂ। ਪਰਿਵਾਰ ਦਾ ਕਹਿਣਾ ਹੈ ਕਿ ਬਣਦੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾਵੇ ਅਤੇ ਇਨਸਾਫ ਦੀ ਗੁਹਾਰ ਪਰਿਵਾਰ ਦੇ ਵੱਲੋਂ ਲਗਾਈ ਜਾ ਰਹੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਮ੍ਰਿਤਕ ਬਲਵਿੰਦਰ ਸਿੰਘ ਦੇ ਤਿੰਨ ਬੱਚੇ ਹਨ ਅਤੇ ਘਰ ਦੇ ਵਿੱਚ ਕਮਾਉਣ ਵਾਲਾ ਉਹ ਇਕੱਲਾ ਹੀ ਇਨਸਾਨ ਸੀ।
ਹਾਂਜੀ ਬੀਬੀ ਜੀ, ਕੀ ਹੋਇਆ ਜੀ?
ਮੇਰੇ ਪਤੀ ਦੀ ਹੱਤਿਆ ਕੀਤੀ ਗਈ ਹੈ।
ਕਦੋਂ ਹੋਈ ਹੈ ਜੀ?
ਵੀਰਵਾਰ ਦਿਨ।
ਕੀ ਹੋਇਆ, ਕੁਝ ਪਤਾ ਚੱਲ ਸਕਿਆ?
ਨਹੀਂ ਅਜੇ ਪਤਾ ਲੱਗਿਆ। ਲੈ ਗਿਆ ਸਵੇਰੇ ਮੁੰਡਾ ਸਵੇਰੇ 8 ਵਜੇ ਤੇ ਉਹਨੇ ਆ ਕੇ 12 ਵਜੇ ਸੁਨੇਹਾ ਉਹਨੇ ਹੀ ਦਿੱਤਾ ਹੈ ਵੀ ਮੁੱਕ ਗਿਆ ਹੈ। ਉਹਨੂੰ ਘਰੋਂ ਰੋਟੀ ਵੀ ਨਹੀਂ ਖਾਵਣ ਦਿੱਤੀ, ਚੱਕਣ ਦਿੱਤੀ। ਤੇ ਲੈ ਗਿਆ ਬੁਲਾ ਤੇ ਮਰੇ ਦਾ ਵੀ ਉਹਨੇ ਸੁਨੇਹਾ ਦਿੱਤਾ ਆ ਤੇ।
ਕੀ ਕੰਮ ਕਰਦੇ ਸੀ?
ਸੇਲਾ ਪਲਾਟ ਖਲਾਸੀਆਂ ਦਾ ਕੰਮ ਕਰਦਾ ਸੀ।
ਕਿੱਥੇ ਹੋਇਆ ਜੀ ਕਤਲ ਇਹ?
ਇਹ ਲੱਖੇ ਕੋਲ ਉੱਥੇ ਸੱਟਿਆ ਨੇ ਮਾਰ ਕੇ, ਪਤਾ ਨਹੀਂ ਹੁਣ
ਉਧਰ ਕੰਮ ਕੰਮ ਕਰਨ ਗਏ ਸੀ?
ਕਿੱਥੇ ਮਾਰਿਆ ਨੇ।
ਉਧਰ ਕੀ ਲੈਣ ਗਏ ਸੀ?
ਉੱਥੇ ਕੰਮ ਦਾ ਪਤਾ ਲੈਣ ਗਿਆ ਸੀ, ਨਾਲ ਲੈ ਗਿਆ ਮੁੰਡਾ ਉਹ। ਕਦੇ ਉਹਨੇ ਕੰਮ ਨਹੀਂ ਅਜਾ ਕੀਤਾ ਸੀ ਜਿਹੜਾ ਪਹਿਲੀ ਵਾਰ ਲੈ ਗਿਆ ਉਹਨੂੰ।
ਕਿੰਨੇ ਜਣੇ ਸੀਗੇ?
ਇਹ ਤੋਂ ਘਰੋਂ ਇੱਕ ਜਣੇ ਲੈ ਗਿਆ ਹੈ ਮਗਰ ਬਾਹਰ ਤੇ ਮੋਟਰਸਾਈਕਲ ਤੇ।
ਤੁਹਾਨੂੰ ਕਨਫਰਮ ਕਿੰਨੇ ਵਜੇ ਹੋਇਆ? ਜਦੋਂ ਤੁਹਾਨੂੰ ਉਹਨਾਂ ਪਹਿਲਾਂ ਦੱਸਿਆ ਕਿ ਬਾਅਦ ਚ ਦੱਸਿਆ? ਜਦੋਂ ਡੈਥ ਹੋਈ, ਕਿੰਨੇ ਵਜੇ ਤੁਹਾਨੂੰ ਕਨਫਰਮ ਹੋਇਆ? ਮੌਤ ਕਿੰਨੇ ਵਜੇ ਹੋਈ ਹੈ?
ਸਾਨੂੰ 2:30 ਵਜੇ ਪਤਾ ਲੱਗਾ ਹੈ ਵੀ ਮੁੱਕ ਗਿਆ।
ਮੌਤ ਹੋਈ ਕਿੰਨੇ ਵਜੇ?
ਮੈਂ 9 ਵਜੇ ਗੱਲ ਹੋਈ ਹੈ, ਉਦੋਂ ਕਹਿੰਦਾ ਸੀ ਜਗਰਾਉਂ ਤੋਂ ਪਿਛਾਂ ਹੈਗਾ ਮੈਂ 10 ਕਿਲੋਮੀਟਰ। ਆਦੇ ਘਰਦਿਆਂ ਨਾਲ ਗੱਲ ਹੋਈ ਸੀ।
ਫਿਰ ਤੁਹਾਨੂੰ ਘਰੋਂ ਲੈ ਕੇ ਕਿੰਨੇ ਵਜੇ ਗਿਆ ਨੇ? ਪਹਿਲਾਂ ਤੁਹਾਨੂੰ ਦੱਸਿਆ ਨੇ ਕਿ ਬਾਅਦ ਦੱਸਿਆ ਨੇ ਕਿ ਆਪ ਚਲੇ ਗਿਆ ਸੀ ਕਿ ਕਿਵੇਂ?
ਪਹਿਲਾਂ ਆ ਕੇ ਬਈ ਕਿਹਾ ਨੇ ਵੀ ਉਹਨਾਂ ਦੀ ਲੜਾਈ ਹੋ ਗਈ, ਆਪਾਂ ਜਾਣਾ ਹੈ ਤੇ ਲੜਾਈ ਵਾਹਵਾ ਹੋਈ ਜਾਂਦੀ ਹੈ। ਨਹੀਂ ਸਾਨੂੰ ਦੱਸਿਆ ਪਹਿਲਾਂ, ਬਾਅਦ ਵਿੱਚ ਦੱਸਿਆ, 2:30 ਵਜੇ ਦੱਸਿਆ ਨੇ ਵੀ ਮੁੱਕ ਗਿਆ।
ਫਿਰ ਤੁਹਾਡੇ ਪਰਿਵਾਰ ਦੇ ਮੈਂਬਰ ਨੂੰ ਨਾਲ ਲੈ ਕੇ ਗਏ ਨੇ ਕਿਸੇ ਨੂੰ?
ਕਿਸੇ ਨੂੰ ਨੀ ਨਾਲ ਲੈ ਗਿਆ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇਨਸਾਫ ਮੰਗਦੇ ਹਾਂ, ਸਾਨੂੰ ਇਨਸਾਫ ਦਿੱਤਾ ਜਾਵੇ। ਮੇਰੇ ਛੋਟੇ ਛੋਟੇ ਬੱਚੇ ਨੇ ਤਿੰਨ, ਸਾਡੀ ਜ਼ਮੀਨ ਜਾਇਦਾਦ ਵੀ ਨਹੀਂ ਹੈਗੀ ਤੇ ਸਾਨੂੰ ਇਨਸਾਫ ਚਾਹੀਦਾ ਹੈ।
ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ?
ਕੋਈ ਨਹੀਂ ਕਾਰਵਾਈ ਕੋਈ ਨਹੀਂ ਕੀਤੀ ਅਜੇ ਤੱਕ।
ਹਾਂਜੀ ਮਾਤਾ ਜੀ, ਕੀ ਹੋਇਆ ਜੀ?
ਜੀ, ਇਹ ਮੇਰੇ ਪੁੱਤਰ ਨੂੰ ਇੱਥੋਂ ਲੈ ਗਿਆ 8 ਵਜੇ ਮੋਟਰਸਾਈਕਲ ਤੇ ਬਹਾ ਕੇ।
ਹਾਂਜੀ।
ਤੇ ਆਂਦਾ ਮੈਂ ਕੰਮ ਦਾ ਪਤਾ ਲੈਣ ਜਾਣਾ ਹੈ।
ਹਾਂਜੀ।
ਉੱਥੋਂ ਕੰਮ ਦਾ ਪਤਾ ਕਰਕੇ ਤੇ ਹਟੇ ਹੁੰਦੇ ਸੀ। ਤੇ ਮੇਰੀ ਨੂੰਹ ਨਾਲ 9 ਵਜੇ ਗੱਲ ਹੋਈ ਹੈ। ਉਸ ਤੋਂ ਬਾਅਦ ਉਹਨਾਂ ਮੋਬਾਈਲਾਂ ਬੰਦ ਕਰ ਲਈਆਂ ਨੇ, ਖੋਹ ਲਈਆਂ ਨੇ ਮੇਰੇ ਪੁੱਤਰ ਕੋਲੋਂ। ਤੇ ਸਾਨੂੰ ਇੱਥੇ ਆਏ ਨੂੰ ਸੁਨੇਹਾ ਲਾਣ ਕਿ ਇਸ ਤਰ੍ਹਾਂ ਦੂਜੇ ਲੜਾਈ ਗੁੰਡੇ ਪਏ ਖੜੇ ਨੂੰ ਤੇ ਜਿਹੜਾ ਬਿੰਦਰ ਪਿੰਦਰ ਉਹ ਤਾਂ ਗਿਆ ਮੁੱਕ ਤੇ ਜਿਹੜਾ ਨਾਲ ਵਾਲਾ ਹੈਗਾ ਰਿੰਕੂ ਰਿੰਕੂ ਉਹ ਸਹੀ ਹੈ। ਤੇ ਫਿਰ ਸਾਨੂੰ ਬਿਠਾਇਆ ਨੇ ਦੋ ਜੀਆਂ ਨੂੰ ਇੱਥੋਂ ਗੱਡੀ ਤੇ ਲੈ ਗਏ ਨੇ ਤੇ ਉੱਥੇ ਜਾ ਕੇ ਬਾਹਰ ਟਾਹਣੀ ਤੋਂ ਲਾਹ ਦਿੱਤਾ ਨੇ।
ਕੌਣ ਲੈ ਕੇ ਗਏ?
ਇਹ ਜਿੰਨਾ ਹੀ ਮਾਂ ਵੀ ਕੀਤਾ ਕੰਮ ਉਹਦਾ ਭਰਾਵਾਂ ਹੀ।
ਅੱਛਾ ਜੀ।
ਹਾਂ, ਉਹਨਾਂ ਹੀ ਸੁਨੇਹਾ ਲਾਇਆ ਸਾਨੂੰ ਇੱਥੇ ਆ ਕੇ ਤੇ ਅਸੀਂ ਗਏ ਉੱਥੇ ਜਾ ਕੇ ਤੇ ਫਿਰ ਇੱਕ ਉਹਦਾ ਪਾਪਾ ਨਾਲ ਲੈ ਕੇ, ਸਾਡਾ ਕੋਈ ਜੀ ਨਹੀਂ ਹੋਰ ਲੈ ਗਏ ਨਾਲ ਤੇ ਉਹਨਾਂ ਜਾ ਕੇ ਪਹਿਲਾਂ ਹੀ ਉੱਥੇ ਸੱਟ ਕੇ ਤੇ ਫਿਰ ਪੁਲਿਸ ਨੂੰ ਥਾਣੇ ਜਾ ਕੇ ਲਾਸ਼ ਫੜਾ ਦਿੱਤੀ। ਸਾਡਾ ਕੋਈ ਪਰਿਵਾਰ ਦਾ ਜੀ ਨਹੀਂ ਨਾਲ।
ਪੁਲਿਸ ਦੇ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ? ਉੱਥੇ ਪੁਲਿਸ ਪਹੁੰਚੀ ਸੀ ਵਾਰਦਾਤ ਵਾਲੀ ਜਗ੍ਹਾ ਤੇ?
ਕੋਈ ਨਹੀਂ ਅਜੇ। ਉੱਥੇ ਅਜੇ ਸਾਡੀ ਸੁਣਾਈ ਨਹੀਂ ਹੋਈ ਕੋਈ ਵੀ। ਹਾਂ।
ਹੁਣ ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹ ਕਰਨਾ ਮੇਰੇ ਪੁੱਤਰ ਦੀ ਇਨਸਾਫੀ ਹੋਈ ਜਾਵੇ ਤੇ ਜਿਹੜਾ ਇਹ ਮਲੋਈ ਬੰਦਾ ਹੈ ਜਿਹਨੇ ਨਾਲ ਸਾਨੂੰ ਇਸੇ ਤੇ ਹੀ ਹੈ, ਨਹੀਂ ਘਰੋਂ ਇਹ ਗਿਆ ਬਿਠਾ ਕੇ ਇੱਥੋਂ, ਪਰ ਇਹ ਰੋਟੀ ਵੀ ਨਹੀਂ ਖਾਣ ਦਿੱਤੀ।
ਤੁਹਾਨੂੰ ਇਸੇ ਬੰਦੇ ਤੇ ਹੀ ਸ਼ੱਕ ਹੈ?
ਮੇਰੇ ਕੋਲ ਰੋਟੀ ਹੈਗੀ ਹੈ, ਚੱਲ ਆਪਾਂ ਚੱਲੀਏ।
ਘਟਨਾ ਬਹੁਤ ਮੰਦਭਾਗੀ ਹੋਈ ਹੈ ਜੀ। ਜਵਾਨ ਮੁੰਡੇ ਦਾ ਕਤਲ ਹੋਇਆ, ਛੋਟੇ ਛੋਟੇ ਉਹਦੇ ਬੱਚੇ ਨੇ। ਅਸੀਂ ਪ੍ਰਸ਼ਾਸਨ ਤੋਂ ਇਹ ਅਪੀਲ ਕਰਦੇ ਹਾਂ ਵੀ ਪਰਿਵਾਰ ਨੂੰ ਇਨਸਾਫ ਮਿਲੇ, ਛੋਟੇ ਛੋਟੇ ਬੱਚਿਆਂ ਨੂੰ ਇਨਸਾਫ ਮਿਲੇ ਤੇ ਉਹਦੀ ਪਤਨੀ ਨੂੰ ਇਨਸਾਫ ਮਿਲੇ, ਮਾਂ ਪਿਓ ਨੂੰ ਇਨਸਾਫ ਮਿਲੇ।
ਕਿਸ ਤਰ੍ਹਾਂ ਵਾਰਦਾਤ ਹੋਈ ਹੈ, ਕੁਝ ਪਤਾ ਚੱਲ ਸਕਿਆ ਤੁਹਾਨੂੰ?
ਕੋਈ ਪੱਕਾ ਨਹੀਂ ਪਤਾ ਚੱਲਿਆ ਜੀ, ਪੱਕਾ ਨਹੀਂ ਪਤਾ ਚੱਲਿਆ। ਇੱਕ ਬੰਦਾ ਜਿਹੜਾ ਇਹਨਾਂ ਦੇ ਨਾਲ ਗਿਆ ਸੀਗਾ ਉਹ ਪੁਲਿਸ ਹਿਰਾਸਤ ਦੇ ਵਿੱਚ ਜ਼ਰੂਰ ਹੈਗਾ, ਪਰ ਅਜੇ ਕੋਈ ਪੂਰਾ ਕਲੀਅਰ ਨਹੀਂ ਹੋਇਆ ਕਿ ਕਤਲ ਕਿਹਨੇ ਕੀਤਾ, ਕਿਵੇਂ ਹੋਇਆ।
ਕੋਈ ਪੁਰਾਣੀ ਰੰਜਿਸ਼ ਜਾਂ ਕੋਈ ਸ਼ੱਕ ਕਿਸੇ ਤੇ?
ਇਹਦੇ ਬਾਰੇ ਮੈਨੂੰ ਕੋਈ ਪਤਾ ਨਹੀਂ ਜੀ, ਇਹਦੇ ਬਾਰੇ ਪਰਿਵਾਰ ਤੋਂ ਹੀ ਤੁਹਾਨੂੰ ਜ਼ਿਆਦਾ ਜਾਣਕਾਰੀ ਮਿਲੂਗੀ।